ਬਾਬਾ ਜੀ ਮੇਰੇ ਘਰ ਵਾਲਾ ਕੋਈ ਹੋਰ ਜਨਾਨੀ ਤੱਕਦਾ ਆ ਸੀ। ਪਹਿਲਾਂ ਮੈਂ ਕਨਫਿਊਜ਼ ਜਹੀ, ਪਰ ਹੁਣ ਤਾਂ ਪੱਕਾ ਸ਼ੱਕ ਜਾਇਆ। ਉਹ ਮੇਰਾ ਕਹਿਣਾ ਮੰਨਦਾ ਨਹੀਂ, ਉਹ ਮੇਰਾ ਕਹਿਣਾ ਮੰਨਦਾ ਨਹੀਂ ਸੀ, ਅੱਗੇ ਲੱਗ ਕੇ ਰਹਿੰਦਾ ਨੀਚੇ ਓ। ਕੋਈ ਐਸਾ ਮੰਤਰ ਮਾਰੋ ਬਾਬਾ ਜੀ, ਮੇਰੇ ਫਿਰੇ ਹਾਂ ਪਿੱਛੇ ਪਿੱਛੇ ਓ। ਕੋਈ ਐਸਾ ਮੰਤਰ ਮਾਰੋ ਬਾਬਾ ਜੀ, ਮੇਰੇ ਫਿਰੇ ਹਾਂ ਪਿੱਛੇ ਪਿੱਛੇ ਓ। ਬਾਬਾ ਕਹਿੰਦਾ, ਇੱਕ ਤੋਂ ਖਹਿੜਾ ਛੁਡਵਾਇਆ ਸੀ, ਇੱਕ ਆ ਗਈ ਹੁਣ ਤੂੰ ਕੋਲ ਕੁੜੇ। ਮੈਂ ਮਸਾਂ ਸਮਾਧੀ ਲਾਈ ਸੀ ਤੇ ਕੰਮ ਕਰਤਾ ਡਾਵਾਂ ਡੋਲ ਕੁੜੇ। ਹਾਏ ਮਸਾਂ ਸਮਾਧੀ ਲਾਈ ਸੀ ਤੇ ਕੰਮ ਕਰਤਾ ਡਾਵਾਂ ਡੋਲ ਕੁੜੇ। ਤੈਨੂੰ ਕੀ ਦੱਸਾਂ ਦੁੱਖ ਆਪਣੇ ਮੈਂ, ਕੀ ਦੱਸਾਂ ਦੁੱਖ ਆਪਣੇ ਮੈਂ, ਤੇਰੇ ਵਰਗੀ ਦਾ ਸੱਚੀ ਸਤਾਇਆ ਮੈਂ। ਮੇਰੀ ਵੀ ਘਰਵਾਲੀ ਲੜਦੀ ਸੀ, ਤਾਈਓ ਅੱਕ ਕੇ ਧੂਣਾ ਲਾਇਆ ਮੈਂ। ਮੇਰੀ ਵੀ ਘਰਵਾਲੀ ਲੜਦੀ ਸੀ, ਤਾਈਓ ਅੱਕ ਕੇ ਹੈ ਧੂਣਾ ਲਾਇਆ ਮੈਂ।